ਪੰਦਰਾਂ ਪੋਹ ਦਾ ਦਿਹਾੜਾ ਸ੍ਰੀ ਮੂਰਵਾਲ ਸਾਹਿਬ ਵਿਖੇ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਵਿਖੇ ਮਨਾਇਆ ਗਿਆ। ਇਸ ਸਥਾਨ 'ਤੇ ਪੰਦਰਾਂ ਪੋਹ ਵਾਲੇ ਦਿਨ ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ ਹੈ। ਜਦੋਂ ਨਗਾਈਆ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀਆਂ ਨੂੰ ਘੋੜਾ ਦਾਨ ਕੀਤਾ ਅਤੇ ਜ਼ਾਲਮ ਸਰਕਾਰਾਂ ਨੇ ਨਗਾਈਆ ਸਿੱਖ ਦੇ ਸਾਰੇ ਪਰਿਵਾਰ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਸੀ, ਤਾਂ ਨਗਾਈਆ ਸਿੱਖ ਇਸ ਸਥਾਨ 'ਤੇ ਆ ਕੇ ਆਪਣੇ ਨਾਨਕੇ ਪਿੰਡ ਲੁਕ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਣ ਵਾਸਤੇ ਇਸ ਸਥਾਨ 'ਤੇ ਆਏ, ਜਿੱਥੇ ਗੁਰੂ ਤੇਗ ਬਹਾਦਰ ਜੀ ਵੀ ਆਏ ਸਨ। ਉਹਨਾਂ ਦੀਆਂ ਨਿਸ਼ਾਨੀਆਂ ਗੁਰੂ ਜੀ ਨੂੰ ਦਿਖਾਈਆਂ। ਗੁਰੂ ਤੇਗ ਬਹਾਦਰ ਜੀਆਂ ਨੇ ਇਸ ਸਥਾਨ 'ਤੇ ਇੱਟਾਂ ਦੀਆਂ ਮੰਜੀ ਬਣਾਈ ਸੀ, ਤਾਂ ਉਸ ਦਿਨ ਇਹ ਸਥਾਨ ਗੁਰਦੁਆਰਾ ਮੰਜੀ ਸਾਹਿਬ ਸੁਸ਼ੋਭਿਤ ਕੀਤਾ ਗਿਆ। ਸਰੋਵਰ ਬਣਿਆ ਹੋਇਆ ਜੀ ਅਤੇ ਸਰੋਵਰ ਦੇ ਨਾਲ ਇਮਾਰਤ ਹੈ ਜੀ। ਇਸ ਸਥਾਨ 'ਤੇ ਵੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਨੇਗੇ। ਇਹ ਜਿਹੜਾ ਗੁਰਦੁਆਰਾ ਸਾਹਿਬ ਦਾ, ਇਹ ਸਾਰੇ ਸਰੋਵਰ ਦੇ ਵਿੱਚ ਹੀ ਬਣਿਆ ਹੋਇਆ ਹੈਗਾ। ਇਹ ਬਾਹਰਲੀ ਬਿਲਡਿੰਗ ਆ। ਇਹ ਧੂਰੀ ਰਸਤੇ ਤੋਂ ਆਉਂਦੇ ਆ ਧੂਰੀ ਵੱਲ, ਤਾਂ ਇਹ ਬਾਹਰਲੀ ਇਮਾਰਤ ਹੋ ਗਈ।
ਆ ਪਹਿਲੀ ਲਾਈਨ ਦੇ ਵਿੱਚ ਹੋ ਜਾਓ ਵੀਰੇ, ਪਹਿਲੀ ਲਾਈਨ ਦੇ ਵਿੱਚ ਹੀ ਹੋ ਜਾਓ ਪਹਿਲਾਂ ਇੱਧਰ ਨੂੰ।
ਲੰਗਰ ਲਗਾਇਆ ਗਿਆ। ਤੇ ਇਹ ਵੀ ਲੰਗਰ ਆ ਜੀ ਪਕੌੜਿਆਂ ਦਾ। ਇਹ ਪੀਜ਼ਾ, ਬਰਗਰ, ਸੈਂਡਵਿਚ, ਪੈਟੀਆਂ ਦਾ ਲੰਗਰ ਲਗਾਇਆ ਗਿਆ। ਜਿਹੜੇ ਬਾਹਰ ਵਾਲੇ ਸੀਗੇ ਉਹ ਪਕੌੜਿਆਂ ਦੇ ਸੀਗੇ। ਇਹ ਦਾਲ ਰੋਟੀ ਦਾ ਲੰਗਰ ਸੀਗਾ, ਸਿੰਪਲ ਪ੍ਰਸਾਦਾ। ਅਤੇ ਗੰਨੇ ਦੇ ਰਸ ਦਾ ਵੀ ਲੰਗਰ ਲਗਾਇਆ ਹੋਇਆ ਸੀਗਾ। ਕੌਫੀ ਦਾ ਲੰਗਰ ਲਗਾਇਆ ਹੋਇਆ ਸੀਗਾ ਦੋ ਜਗ੍ਹਾ 'ਤੇ। ਬਾਹਰ ਵੀ ਬਹੁਤ ਜ਼ਿਆਦਾ ਲੰਗਰ ਸੀਗੇ ਅਤੇ ਖੂਨਦਾਨ ਕੈਂਪ ਵੀ ਨਾਲ ਦੀ ਨਾਲ ਡਾਕਟਰ ਆਏ ਹੋਏ ਸੀਗੇ, ਇਹ ਵੀ ਲਗਾਇਆ ਹੋਇਆ ਸੀਗਾ। ਇਹ ਗੁਰਦੁਆਰਾ ਅੰਗੀਠਾ ਸਾਹਿਬ ਆ। ਇਹ ਵਿਚਲੀ ਇਮਾਰਤ ਆ ਜੀ। ਇੱਥੇ ਚਾਹ, ਪਕੌੜੇ, ਛੋਲੇ ਪੂਰੀਆਂ ਅਤੇ ਖੀਰ, ਜਲੇਬੀਆਂ, ਗਜਰੇਲਾ, ਸਾਰੇ ਕਾਸੇ ਦਾ ਲੰਗਰ ਸੀਗਾ।
ਦਿਨ ਦੇ ਸਮੇਂ ਬਹੁਤ ਜ਼ਿਆਦਾ ਇਕੱਠ ਹੋ ਗਿਆ। ਜਿਉਂ-ਜਿਉਂ ਧੁੱਪ ਵੱਧਦੀ ਗਈ ਤਾਂ ਸੰਗਤਾਂ ਦਾ ਰਸ ਵੱਧਦਾ ਗਿਆ। ਇਹ ਦੀਵਾਨ ਹਾਲ ਆ।
ਰਾਏਕੋਟ ਦੀ ਧਰਤੀ ਨੂੰ ਹਨ ਭਾਗ ਲਗਾ ਦਿੱਤੇ।
ਦੀਵਾਨ ਹਾਲ ਤੋਂ ਬਾਹਰ ਵੀ ਬਹੁਤ ਲੰਗਰ ਸੀਗੇ। ਇੱਥੇ ਆਲੂਆਂ ਵਾਲੇ ਪਰੌਂਠੇ, ਦਹੀਂ, ਜਲੇਬੀਆਂ, ਚਾਹ ਦਾ ਲੰਗਰ ਸੀ। ਬਾਹਰਲੇ ਪਾਸੇ ਝੂਲੇ ਬਣੇ ਹੋਏ ਸੀਗੇ, ਜਿੱਥੇ ਬੱਚੇ ਝੂਟੇ ਲੈ ਰਹੇ ਸੀਗੇ।